ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸੈਦੋਕੇ, ਇਹ ਪਿੰਡ ਨਿਹਾਲ ਸਿੰਘ ਵਾਲਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਹੈ। ਨੇੜੇ ਭਦੌੜ ਦੇ ਵੀ ਰਹਿ ਜਾਂਦਾ, ਨਿਹਾਲ ਸਿੰਘ ਵਾਲਾ ਵੀ ਇੱਥੋਂ ਨੇੜੇ ਹੈ। ਬਾਈ ਕਾਲੇ ਦੇ ਘਰੋਂ ਅੱਜ ਵੀਡੀਓ ਬਣਾ ਰਹੇ ਆ ਤੇ ਇਹ ਵੀਰ ਵਪਾਰ ਦਾ ਕੰਮ ਕਰਦਾ, ਤੁਸੀਂ ਪਹਿਲਾਂ ਤੋਂ ਜਾਣਦੇ ਹੋ। ਅੱਜ ਦੀ ਜਿਹੜੀ ਵੀਡੀਓ ਹੈ ਇਹਦੇ 'ਚ ਮੈਂ ਤੁਹਾਨੂੰ ਟੋਟਲ 6 ਨਗ ਦਿਖਾਉਣੇ ਸੀ, ਪਰ ਕਿਉਂਕਿ ਪੁਰਾਣਾ ਵਪਾਰ ਹੈ, ਦੂਜੀ ਗੱਲ ਭਰਾਵਾਂ ਦਾ ਨਾਂ ਜਦੋਂ ਬਣਦਾ ਤੇ ਉਦੋਂ ਗਾਹਕ ਵੀਰ ਜੁੜ ਜਾਂਦੇ ਨਾਲ। ਤਿੰਨਾਂ ਦੇ ਸੌਦੇ ਹੋ ਗਏ, ਤਿੰਨ ਇਸ ਟਾਈਮ ਪੈਂਡਿੰਗ ਆ ਜਿਹੜੀਆਂ ਦਿਖਾਊਂਗਾ ਤੇ ਇਹਨਾਂ 'ਚ ਇੱਕ ਤੁਹਾਨੂੰ ਤੋਕੜ ਗੱਬਣ ਵੀ ਦਿਖਾ ਦੇਣੀ ਹੈ। ਸੋ ਵੀਡੀਓ ਨੂੰ ਐਂਡ ਤੱਕ ਦੇਖਿਓ। ਪਸ਼ੂ ਜਿਹੜਾ ਖਰੀਦਣਾ ਦੋਸਤੋ ਆਪਦੀ ਸਮਝ ਨਾਲ ਖਰੀਦੋਗੇ, ਤਸੱਲੀ ਕਰਨ ਦਾ ਹੱਕ ਹੈ, ਜ਼ਰੂਰ ਕਰ ਲਿਓ। ਨੰਬਰ ਸਕਰੀਨ ਉੱਤੇ ਚੱਲਦਾ ਰਹੂਗਾ, ਉਹ ਬਾਈ ਨੂੰ ਮਿਲਦੇ ਆ, ਜਾਣਕਾਰੀ ਇਹਨਾਂ ਗਾਵਾਂ ਬਾਰੇ ਵੀਰ ਤੋਂ ਆਪਾਂ ਲੈਂਦੇ ਆ। ਕਾਲੇ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜਗਜੀਤ ਵੀਰੇ।
ਕਾਲੇ 6 ਦਿਖਾਉਣੀਆਂ ਸੀ, 3 ਵੇਗੀਆਂ।
ਹਾਂਜੀ ਬਾਈ, ਉਹ ਮਿੱਤਰ ਆਪਣਾ ਕੈਨੇਡਾ ਗਾ, ਜਿਹੜੀ ਉਹ ਵੱਛੀ ਚਾਰ ਦੰਦ ਦਾ ਪਹਿਲਣ ਇੱਕ ਨੰਬਰ ਤੇ ਉਹ ਵੇਚਤੀ।
ਠੀਕ ਹੈ,
ਆਹ ਮੁੰਡੇ ਮਿੱਤਰ ਸੀਗੇ ਇੱਥੇ ਆਏ ਹੁਣ।
ਅੱਛਾ,
ਆਪਣੇ ਲੋਪੋ ਦੇ ਘਰੇ ਰੱਖਣ ਵਾਲੇ ਯਾਰ ਦੋਸਤੀ ਆ ਵਿਚਾਲੇ।
ਜਿਹੜੀ ਵਿਚਾਲੇ ਆ ਨਾ।
ਇਹ ਕੱਲ ਸੂਈ ਸੀ, ਵੱਛੀ ਦਿੱਤੀ ਸੀ, ਇਹ ਉਹ ਲੈ ਗਏ।
ਠੀਕ ਹੈ।
ਆਹ ਉਹ ਜਿੱਥੇ ਆਪਣੀ ਜਰਸੀ ਗਈ ਸੀ ਮੁੰਡਾ ਹਰਿਆਣੇ ਦਾ।
ਅੱਛਾ,
ਇਹ ਦੁੱਗ ਦੇ ਦੰਦ ਕੱਢਦੀ, ਇਹਦੇ 25-28 ਦਿਨ ਮਹੀਨਾ ਮੰਨ ਕੇ ਉਹਨੂੰ ਮਹੀਨਾ ਕਹਿ ਕੇ ਦਿੱਤੀ ਆ।
ਠੀਕ ਹੈ।
ਇਹ ਉਹਨਾਂ ਨੇ ਲੈ ਲਈ।
ਅੱਛਾ, ਇਹ ਉਹਨਾਂ ਨੇ ਲੈ ਲਈ। ਅੱਛਾ ਕਾਲੇ, ਇਹ ਤੋਂ ਅਗਲੀਆਂ ਗਾਵਾਂ ਬਾਰੇ ਗੱਲ ਕਰਾਂਗੇ, ਬੱਬੂ ਬਾਰੇ ਥੋੜੀ ਜਾਣਕਾਰੀ।
ਬੱਬੂ ਬਹੁਤ ਸ਼ੁਕਰ ਆ ਮਾਲਕ ਦਾ ਬਾਈ, ਬੋਲਣ ਲੱਗ ਗਿਆ ਹਲਕਾ ਹਲਕਾ। ਪਰਸੋਂ ਚੌਥੇ ਇੱਥੇ ਘਰੇ ਵੀ ਆਇਆ ਸੀ, ਮੈਂ ਇੱਥੇ ਗਾਈਆਂ 'ਚ ਗੇੜਾ।
ਹੋ ਕੇ ਗਿਆ ਇੱਥੇ?
ਹਾਂ ਇੱਥੇ ਹੁਣ ਮੈਨੂੰ ਫੇਰ ਵੀ ਫੋਨ, ਮੈਂ ਥੋੜਾ ਜਿਹਾ ਐਂ ਬਚਦਾ ਰਹਿਣਾ ਵੀ ਇੱਥੇ ਕਈ ਵਾਰੀ ਨਾ ਜਦੋਂ ਉਹ ਆਉਂਦਾ ਉਹ ਫਿਰ ਕਹਿੰਦਾ ਚੱਲ ਗਈ ਗਾਈਆਂ ਨੂੰ ਇੱਧਰ ਨੂੰ, ਵੀ ਜਾਨਵਰ ਦਾ ਨਹੀਂ ਪਤਾ ਹੁੰਦਾ ਕਿੱਧਰ ਨੂੰ ਹੋ ਜੇ, ਹਜੇ ਤੁਰਨ ਨਹੀਂ ਨਾ ਲੱਗੇ।
ਠੀਕ ਹੈ। ਅੱਛਾ ਅੱਛਾ, ਠੀਕ ਹੈ। ਉਹ ਸਾਰਾ ਪਛਾਣ ਲੈਂਦਾ ਥਾਂ।
ਹਾਂ, ਪਛਾਣ ਦਾ ਸਹੀ ਆ ਸਾਰਾ, ਬੋਲਦਾ ਬੋਲਦਾ ਥੋੜਾ ਹੌਲੀ ਆ, ਜ਼ੋਰ ਲਾ ਕੇ ਅੰਦਰੋਂ ਆਪਦੀ ਕੋਸ਼ਿਸ਼ ਤਾਂ ਉਹ ਜਿੱਦਾਂ ਆਪਾਂ ਬੋਲਦੇ ਆ ਉਦਾਂ ਹੀ ਬੋਲਦਾ, ਪਰ ਆਵਾਜ਼ ਥੋੜੀ ਜਿਹੀ ਬਾਹਰ ਘੱਟ ਆਉਂਦੀ ਆ।
ਓਕੇ, ਹਾਂ, ਚਲੋ ਉਹ ਫਰਕ ਪੈਣ ਲੱਗ ਜਾਂਦਾ ਹੌਲੀ।
ਹੌਲੀ ਹੌਲੀ ਬਾਈ ਸਮਾਂ ਕਹਾਣੀ
ਸਹੀ ਹੈ। ਅੱਛਾ ਬਾਈ, ਆਪਾਂ ਜਿਹੜੀਆਂ ਤਿੰਨ ਗਾਵਾਂ ਵਿਖਾਉਣੀਆਂ, ਆਪਾਂ ਪਰਲੇ ਪਾਸਿਓਂ ਪਹਿਲੇ ਨੰਬਰ ਵਾਲੀ ਤੋਂ ਸ਼ੁਰੂ ਕਰ ਲਈਏ।
ਜਿੱਧਰੋਂ ਤੁਹਾਡਾ। ਹਾਂ ਬਾਈ, ਉਧਰ ਹੀ ਕਰ ਲੈਣਾ।
ਹਾਂ, ਇਧਰੋਂ ਇਹ ਕੀ ਡਿਟੇਲ ਹੈ ਇਸ ਵੈੜ ਦੀ?
ਜਗਜੀਤ ਵੀਰੇ, ਇਹ ਦੁੱਗ ਦੁੱਗ ਦੇ ਦੰਦ ਕੱਢਦੀਆਂ ਦੋਨੇ ਵੱਛੀਆਂ, ਇੱਕੋ ਫਾਰਮ ਦੀਆਂ।
ਅੱਛਾ, ਠੀਕ ਹੈ।
ਠੀਕ ਹੈ। ਇਹ ਕੱਲ ਸੁਬਾਹ ਸੂਈ ਆ, ਇਹ ਕੱਲ ਸ਼ਾਮ ਦੀ ਸੂਈ ਵੀ ਆ।
ਠੀਕ ਹੈ, ਦੋਨੇ ਤਾਜ਼ੀਆਂ।
7 ਵਜੇ ਦੀ ਜਗਜੀਤ ਇਹਨਾਂ ਦੀ ਚਵਾਈ ਆ, ਧਾਰ ਵੀ ਨਹੀਂ ਛੱਡੀ, ਚੀਪਾ ਹੀ ਆਉਂਦਾ ਸੀ ਅਜੇ ਤਾਂ ਥਣਾਂ ਚੋਂ।
ਠੀਕ ਹੈ,
ਜੇਰਾਂ ਦੀ ਆਪਣੀ ਗਾਰੰਟੀ ਆ। ਜਿਹੜਾ ਨਵੇਂ ਬੰਦੇ ਨੇ ਲੈ ਕੇ ਜਾਣਾ, ਆਪਾਂ ਬਾਹਲਾ ਨਹੀਂ ਕਹਿੰਦੇ, ਇਹ 28-27 ਕਿਲੋ ਦੁੱਧ ਦੇ ਦੂ, ਉਹ 25 ਪਲੱਸ ਦੇ ਦੂ।
ਠੀਕ ਹੈ। ਅੱਛਾ, ਬੱਚੇ ਇਹਨਾਂ ਦੇ?
ਬੱਚੇ ਵੱਛੇ ਹੀ ਦਿੱਤੇ ਆ ਦੋਨਾਂ ਨੇ ਯਾਰ ਬਾਈ।
ਠੀਕ ਹੈ। ਕੀਮਤ ਇਹਨਾਂ ਦੀ ਕੀ ਰਹੂ?
ਕੀਮਤ ਜਗਜੀਤ ਵੀਰੇ ਜੇ ਦੋਨੇ ਲੈਣੀਆਂ ਬੰਦੇ ਨੇ, ਮੁੱਲ ਨਹੀਂ ਕਰਨਾਗਾ ਤਾਂ 2,85,000 ਰੁਪਏ ਦੀਆਂ।
ਹਾਂ,
ਕੱਲੀ ਕੱਲੀ ਲੈਣੀ ਆ ਉਹ 1.40 ਦੀ ਆ ਡੇਢ।
ਠੀਕ ਹੈ। ਤੋਰੀ ਬਾਈ। ਸੋ ਦੋਸਤੋ ਤੋਰ ਕੇ ਤੁਹਾਨੂੰ ਦਿਖਾ ਦਿੰਦੇ ਆ ਦੋਨੇ ਦੋਂਦੀਆਂ ਵਹਿੜਾਂ। ਪਹਿਲੇ ਨੰਬਰ ਤੇ ਦੇਖੋ, ਕੱਲ ਸ਼ਾਮ ਦੀ ਸੂਈ, ਵੱਛੇ ਨੂੰ ਜਨਮ ਦਿੱਤਾ, 2,85,000 ਦਾ ਜੋੜਾ ਮਿਲ ਜੂਗਾ। ਫਾਰਮ ਦਾ ਕੰਮ ਕਰਨਾ ਤਾਂ ਢਾਂਚੇ ਚੰਗੇ ਹੈ, ਨਵਾਂ ਹਾਣ ਹੈ, 10 ਸੂਏ ਚੋ ਲਿਓ, ਬਾਅਦ ਚ ਵੇਚ ਲਿਓ, ਇਹ ਤੋਂ ਜ਼ਿਆਦਾ ਵਿਕ ਜਾਣ।
ਬਰੀਡ ਜੱਗੇ ਜਗਜੀਤ ਵੀਰੇ ਦੂਜਾ ਨੰਬਰ ਡਾਟਾ ਸਾਰਾ ਮਿਲੂਗਾ ਆਪਣੇ ਕੋਲ ਇਹਨਾਂ ਦਾ।
ਠੀਕ ਹੈ। ਸੋ ਚੰਗਾ ਹਵਾਨਾ ਦੋਸਤੋ, ਫਿਟਿੰਗ ਵਾਲਾ।
ਸੋਹਣਾ ਕੱਦ ਹੈ, ਸੋਹਣੀ ਵੇਲ ਹੈ, ਦੰਦਾਂ ਦੇ ਹਿਸਾਬ ਤੇ ਚੰਗੀ ਬਾਡੀ ਦੀ ਇਹ ਵਹਿੜ ਹੈ ਦੋਸਤੋ, ਜਿਹੜੀ ਪਹਿਲੇ ਨੰਬਰ ਤੇ ਤੁਹਾਨੂੰ ਦਿਖਾ ਰਹੇ ਹਾਂ। ਫੇਸ ਵੀ ਇਹਦਾ ਚੰਗਾ ਦਿੰਦਾ। ਸੋ ਹਵਾਨਾ ਤੁਸੀਂ ਹੁਣ ਫੇਰ ਦੇਖੋ ਇਹਦਾ ਕਰਮ ਵਾਲੀ ਦਾ। ਸੋ ਇਹ ਪਹਿਲੇ ਨੰਬਰ ਤੇ ਪਹਿਲਾ ਸੂਆ ਵੈੜ, 1,40,000 ਦੀ ਜੇ ਕੋਈ ਵੀਰ ਇਕੱਲੀ ਖਰੀਦਣੀ ਚਾਹੁੰਦਾ ਤਾਂ ਵੀ।
ਜਗਜੀਤ ਵੀਰੇ ਆਮ ਆਪਣੇ ਨਾ ਬਜ਼ੁਰਗ ਵੀ ਕਹਿੰਦੇ ਆ ਊਂ ਵੀ ਪਹਿਲਣ ਦੀ ਜਿੰਨੀ ਚਵਾਈ ਕਰ ਲਈਏ ਉਨੀ ਨਿਖਰਨਾ ਪਾਈ। ਇਹਨੇ ਸਹੀ ਮਾਇਨੇ 'ਚ ਜਿੱਦੇ 35 ਤੋਂ 40 ਦਿਨ ਹੋ ਗਏ ਨੇ ਆਪਦਾ, ਫਿਰ ਉਹਦੇ ਨਸਲ ਦੇ ਆਰ ਦਿਖਾ ਦੂਗੀ ਵੀ ਮੈਂ ਕਿਹੋ ਜੀ।
ਸਹੀ। ਸੋ 1,40,000 ਦੀ ਮਿਲ ਜੂਗੀ ਵੱਛੀ।
ਨਵੀਂ ਜਨਰੇਸ਼ਨ ਦੇ ਬੱਚੇ ਆ ਬਾਈ,
ਸੋ ਇਹਦੀ ਸੋਹਣੀ ਸਿਹਤ ਹੈ ਤੇ ਸੋਹਣਾ ਹਵਾਨਾ ਫਿਟਿੰਗ ਵਾਲਾ ਆ ਬਾਈ। 2 ਨੰਬਰ।
ਬਹੁਤ ਸੋਹਣਾ ਸਟਰਕਚਰ ਲੱਗਿਆ ਵਾ ਵੱਡੇ ਵੀਰੇ ਨੂੰ। ਬੜੀ ਸੋਹਣੀ ਬੰਦਾ ਜਿਹੜੇ ਦੇ ਘਰੇ ਵੀ ਗਈ ਭਰਾ ਦੇ ਯਾਦ ਕਰੂਗਾ ਆਪਾਂ ਨੂੰ ਵੀ ਠੀਕ ਆ ਮੈਂ ਜਾਨਵਰ ਲਿਆ ਵਾ।
ਸਹੀ। ਸੋ 2 ਨੰਬਰ ਤੇ ਵੀ ਵੈੜ ਜਿਹੜੀ ਤੁਹਾਨੂੰ ਦਿਖਾਵਾਂਗੇ, ਦੂਜੀ ਨਾਲੋਂ ਦੋਸਤੋ ਥੋੜਾ ਇਹਦਾ ਹਾਈਟ ਦਾ ਤੇ ਲੈਂਥ ਦਾ ਫਰਕ ਹੈ ਤੇ ਇਹਦੀ ਕੀਮਤ 1.5 ਲੱਖ ਰੁਪਇਆ ਹੈ। 19 21 ਫਰਕ ਹੈ। ਤੁਸੀਂ ਕੋਲ ਆ ਕੇ ਵੀ ਦੇਖੋਗੇ ਤੁਹਾਨੂੰ ਜਮਾ ਇੱਕੋ ਜਿਹੀਆਂ ਹੀ ਨਜ਼ਰ ਆਉਣਗੀਆਂ।
ਇਹ ਤਾਂ ਵੀਰੇ ਭਲਾ ਭੁਲਾਂ ਗਈਆਂ,
ਸੋ ਇਹਦੀ ਡਿਮਾਂਡ 1.5 ਲੱਖ ਤੇ ਦੂਜੀ ਦੀ 1.40, 2.90 ਬਣਦਾ, 2.85 ਚ ਜੋੜਾ ਮਿਲ ਜੂਗਾ। ਕਮਾਲ ਆ ਬਾਈ। ਬਾਕੀ ਮੌਕੇ ਤੇ ਆਏ ਭਰਾ ਦਾ ਮਾਨ ਤਾਨ ਕੀਤਾ ਹੀ ਜਾਂਦਾ, ਤੁਸੀਂ ਆ ਕੇ ਵਹਿੜਾਂ ਦੇਖੋ, ਪਸੰਦ ਕਰੋ। ਇਹਨਾਂ ਦੇ ਹਵਾਨੇ ਫਿਟਿੰਗ ਵਾਲੇ ਆ, ਇਹਨਾਂ ਦੇ ਥਣ ਜਿਹੜੇ ਆ ਉਹ ਜਿਵੇਂ ਪਿਓਰ HF ਦਾ ਹੋਣਾ ਚਾਹੀਦਾ ਉਸ ਤਰ੍ਹਾਂ ਦੇ ਆ। ਥੋੜੀ ਥੋੜੀ ਭਲੂਣ ਹਵਾਨੇ ਦੇ ਉੱਤੇ ਮਾੜੀ ਮੋੜ ਦਿਸਦੀ ਹੁੰਦੀ ਹੈ।
ਜਿੱਧਰ ਨੂੰ ਬਹਿ ਜਾਂਦੀਆਂ ਬਾਈ ਉਧਰ ਨੂੰ ਕਰ ਜਾਂਦੀਆਂ।
ਠੀਕ ਹੈ। ਸੋ ਇਹ 2 ਨੰਬਰ ਦੇ ਉੱਤੇ ਤੁਹਾਨੂੰ ਵਹਿੜ ਦਿਖਾ ਰਹੇ ਹਾਂ, ਜੋੜਾ ਇੱਕੋ ਜਿਹਾ ਹੀ।
ਹਜੇ ਬਾਈ ਪੋਲੀ ਬੜੀ ਪਈ ਆ, ਦੇਗਾ ਸਕਿਨ ਅਡਰ ਦੀ ਜਿਹੜੀ ਆਪਾਂ ਅਸਲ ਕਹਿ ਦਿੰਦੇ ਆ ਕੁਆਲਿਟੀਦਾਰ।
ਸੋ ਅਜੇ ਸ਼ਾਮ ਤੱਕ ਭਰਨੀ ਹੈ ਤੇ ਵੀਡੀਓ ਬਣਾ ਰਹੇ ਹਾਂ ਅਸੀਂ, ਲਗਭਗ ਟਾਈਮ 12 ਵਜੇ ਦੇ ਆਸ-ਪਾਸ ਦਾ। ਕਾਲੇ ਬਾਈ ਤੋਂ ਅੱਗੇ ਇੱਕ ਤੋਕੜ ਗੱਭਣ ਆਪਣੇ ਕੋਲ।
ਤੋਕੜ ਜਗਜੀਤ ਵੀਰੇ ਨੇ ਆਹ ਵੇਖੋ ਮਿਲਕ ਵੇਨਸ ਨੇ 25-26 ਕਿਲੋ ਪਹਿਲਾਂ ਨੇ ਦੁੱਧ ਦਿੱਤਾ। 6.5 ਮਹੀਨਿਆਂ ਦੀ ਇਹ ਗੱਭਣ ਆ, 11 ਕਿਲੋ ਦੁੱਧ ਸੀ, ਆਪਾਂ ਤਾਂ ਡਰਾਈ ਲਾ ਕੇ ਕਰਨਾ। ਠੰਡੀ ਮਿੱਠੀ ਥਣਾਂ ਦੀ ਆਪਣੀ ਗਾਰੰਟੀ, ਚੈੱਕ ਅਗਲਾ ਆਪਦਾ ਡਾਕਟਰ ਲਿਆ ਕੇ ਕਰਾ ਦੇ।
ਠੀਕ ਹੈ, ਓਕੇ। ਰੇਟ ਕੀ ਰਹੂਗਾ?
50,000 ਰੁਪਈਆ ਬਾਈ।
ਤੋਰੀ ਬਾਈ। 50,000 ਦੀ ਦੋਸਤੋ 6.5 ਮਹੀਨਿਆਂ ਦੀ ਗੱਭਣ ਹੈ, ਦੁੱਧੋਂ ਡਰਾਈ ਮੰਨ ਕੇ ਖਰੀਦੋ, ਦੁੱਧ ਥਣ ਪਾਸ ਕਰਾਊਗੀ।
ਪਰ ਨਹੀਂ 10 ਕਿਲੋ ਆ ਬਾਈ ਹਜੇ ਵੀ, ਹਜੇ 10 ਕਿਲੋ ਦੁੱਧ ਖੁੱਲਾ ਡੁੱਲਾ ਆਪਾਂ ਡਰਾਈ ਕਰਦੇ ਆਂ ਵੀ ਫਿਰ ਮੂਹਰੇ ਪਲ ਜੂ।
ਅੱਛਾ, 10 ਕਿਲੋ ਦੇ। ਓਕੇ,
ਜੇ ਕਿਸੇ ਭਰਾ ਨੇ ਲੈ ਕੇ ਜਾਣੀ ਬਾਈ, ਜੇ ਪਾਲ ਲਈ ਤਾਂ ਵਧੀਆ ਦੁੱਗਣੇ ਪੈਸੇ ਕਰ।
ਸਹੀ ਹੈ। ਸਹੀ ਹੈ। ਸੋ ਦੋਸਤੋ ਇਹ 10 ਕਿਲੋ ਦੁੱਧ ਵੀ ਹੈਗਾ ਤੇ 6.5 ਮਹੀਨਿਆਂ ਦੀ ਗੱਭਣ, ਹਾਈਟ ਲੈਂਥ ਸੋਹਣੀ ਹੈ ਵੈੜ ਦੀ। ਰੇਟ 50,000 ਹੈ, ਵੈੜਾਂ ਵਾਲਾ ਰੇਟ ਹੈ। ਦੁੱਧੋਂ ਹੁਣ ਤੁਹਾਨੂੰ ਛੱਡਣੀ ਪਊਗੀ ਕਿਉਂਕਿ ਅੱਗੇ ਫੇਰ ਹੀ ਸਾਂਭਣਾ ਇਹਨੇ ਕਰਮ ਵਾਲੀ ਨੇ, ਪਰ ਰਕਮ ਜਿਹੜੀ ਉਹ ਵਧਾ ਦੂਗੀ ਤੁਹਾਡੀ। 50,000 ਰੁਪਇਆ ਇਹਦਾ ਮੌਕੇ ਤੇ ਰੇਟ ਰੱਖਿਆ। ਚੈੱਕ ਪਾਸ ਇੱਥੋਂ ਕਰਾ ਕੇ ਲੈ ਜਾਓ, ਦੁੱਧ ਹੁਣ ਤੁਸੀਂ ਚੋ ਹੀ ਲੈਣਾ। ਸੋ ਇਹ ਤੋਕੜ ਗੱਭਣ ਗਾਂ ਵਿਕਰੀ ਵਾਸਤੇ ਆ ਬਾਈ ਕੋਲ, ਕਦੇ ਕਦੇ ਹੀ ਆਉਂਦੀਆਂ, ਪਹਿਲੀ ਦਿਖਾ ਰਹੇ ਆ ਮੇਰੇ ਖਿਆਲ ਚ ਕਾਫੀ ਟਾਈਮ ਬਾਅਦ। ਜਿਹਨੂੰ ਚੰਗੀ ਲੱਗੇ ਤਾਂ ਕੰਟੈਕਟ ਕਰ ਲਿਓ। ਇਹਦੀ ਡਿਮਾਂਡ 50,000 ਰੁਪਏ ਬਾਈ ਨੇ ਰੱਖੀ ਹੈ।
ਨਹੀਂ, ਆਪਾਂ ਤਾਂ ਲੈਂਦੇ ਵੀ ਨਹੀਂ ਬਾਈ, ਗਾਈਆਂ ਲਈਆਂ ਸੀਗੀਆਂ ਵਿੱਚ, ਚਲੋ ਉਹ ਸਾਨੂੰ ਬਾਡੀ ਬਣਤਰ ਠੀਕ ਲੱਗੀ ਵੀ ਚੱਲ ਜੇ ਕੋਈ ਵਿੱਚ ਬੰਦਿਆਂ ਦੇ ਨਾ ਫੋਨ ਆਉਂਦੇ ਰਹਿੰਦੇ ਆ ਬਾਈ ਵੀ ਚੱਲ ਵੱਡੇ ਵੀਰੇ ਯਾਰ ਬਾਹਲੇ ਵੱਡਾ ਬਜਟ ਨਹੀਂ ਹੈਗਾ ਸਾਡਾ, ਬਰੀਕ ਆ ਬਾਈ, ਨਸਲ ਵਾਲੀ ਆ, ਸਾਂਭ ਲਈ ਜਦੋਂ ਫਿਰ ਤੈਨੂੰ ਪਤਾ ਉਹ ਜਿਹਾ ਟਾਈਮ ਆ ਗਿਆ, ਅਡਰ ਦੀ ਕੁਆਲਿਟੀ ਬੜੀ ਵਧੀਆ ਬਣਾਊਗੀ, ਸੀਲ ਠੰਡੀ ਸਾਊ ਆ, ਬੁੜੀਆਂ ਕੁੜੀਆਂ ਜਿਵੇਂ ਮਰਜ਼ੀ ਚੋ ਲੈਣ, ਫਿਰ ਭਾਅ ਵੀ ਠੀਕ ਆ।
ਅੱਛਾ। ਹੂੰ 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 ਠੀਕ ਹੈ, ਠੀਕ ਹੈ, ਸਹੀ ਹੈ। ਸੋ ਅੱਜ ਦੀ ਵੀਡੀਓ ਦੇ ਵਿੱਚ ਇਹੀ ਨਗ ਸੀਗੇ ਵਿਕਰੀ ਵਾਲੇ, ਟੋਟਲ ਨਗ 3 ਤੁਹਾਨੂੰ ਦਿਖਾਤੇ ਆ, ਬਾਕੀ ਵਹਿੜਾਂ ਵਿਕ ਗਈਆਂ
ਆ। ਇਹਨਾਂ ਤੇ ਵੈਸੇ ਕੈਮਰਾ ਮਾਰ ਦਿਓ ਬਾਈ, ਇਹ ਉਧਰ ਚੂੰ ਵੈਸੇ ਜਾਣੀ, ਚਲੋ ਵੀਰਾ ਅਗਲਾ ਜਿਨ੍ਹਾਂ ਤੇ ਜਾਣੀ ਆ, ਇਹ ਜਾਣੀਆਂ ਆਨਲਾਈਨ ਹੀ ਆ, ਦੇਖ ਲੈਂਦਾ ਵਾ।
ਠੀਕ। ਸੋ
ਆ ਵੱਛੀ ਮੁੰਡਾ ਆਪਣਾ ਮਿੱਤਰ ਆ, ਚੌਥੀ ਪੰਜਵੀਂ ਵੈੜ ਹੋ ਗਈ, ਉਹ ਫੋਰਨ ਚ ਆ, ਪਹਿਲਣ ਚਾਰ ਦੰਦ ਵੈੜ ਆ ਬਾਈ।
ਅੱਛਾ, ਕਾਲੇ ਤੋਰ ਦਈਏ ਥੋੜੀ ਜਿਹੀ?
ਤੋਰ ਦਿੰਨੇ ਬਾਈ ਜੀ।
ਦੋਸਤੋ ਇਹ ਸੌਦਾ ਹੋਇਆ ਵਿਆ, ਵੈਸੇ ਹੀ ਤੋਰ ਦਈਏ। ਹਾਂ, ਜੇ ਬਾਹਲਾ ਭੱਜਦੀ ਨਾ ਸੀ ਫਿਰ ਭਾਵੇਂ।
ਪੁੱਤਰ ਇੱਕ ਜਣਾ ਆਇਓ ਉਰੇ। ਨਹੀਂ ਭੱਜਦੀ ਨਹੀਂ ਵੀਰੇ ਇਹ।
ਠੀਕ। ਸੋ ਇਹ ਵੈੜ ਦੇਖੋ ਦੋਸਤੋ, ਵੈਸੇ ਕਾਲੇ ਤਲਿਆਰੇ ਹੁੰਦੇ ਆ, ਸੰਗਲ ਨਵੀਂ ਟਾਈਪ ਜਿਹਦਾ ਹੀ ਪਾ ਲਿਆ ਫਿਰ।
ਇਹ ਵੀਰੇ ਹੁਣ ਨਵੀਂ ਚੀਜ਼ ਲਿਆ ਕੇ ਦੇਖੀ ਹੈ ਇੱਕ, ਵੀ ਸੋਹਣਾ ਲੱਗਦਾ ਜਾਨਵਰ ਬੱਚਾ।
ਅੱਛਾ, ਸਹੀ ਗੱਲ ਹੈ। ਸੋ ਇਹ ਵੈੜ ਦੋਸਤੋ ਚਾਰ ਦੰਦ ਹੈ, ਬਹੁਤ ਵੱਡਾ ਵਜ਼ਨ ਹੈ ਤੇ ਕੈਨੇਡਾ ਦੇ ਵਿੱਚ ਇਸ ਟਾਈਮ ਬਾਈ ਜੀ ਦੇ ਫਾਰਮ ਤੇ ਜਾਣੀ ਹੈ। ਸੋ ਇਹ ਤੁਹਾਨੂੰ ਸ਼ੌਂਕ ਹੀ ਤੋਰ ਕੇ ਦਿਖਾਤੀ। ਇਸ ਟਾਈਮ ਇਹ ਵਿਕੀ ਹੋਈ ਹੈ, ਵਾਧਾ ਕਰੇ ਉਸ ਭਰਾ ਦੇ ਫਾਰਮ 'ਚ ਜਿਹੜਾ ਵੀਰ ਨੇ ਇਹਨੂੰ ਖਰੀਦਿਆ। ਕੋਈ ਮੁੱਲ ਨਹੀਂ ਇਹਦੇ ਢਾਂਚੇ ਦਾ ਦੋਸਤੋ, ਉੱਤੋਂ ਚੌੜਾਈ ਤੁਸੀਂ ਦੇਖੋ।
ਪਰਮਾਤਮਾ ਤੰਦਰੁਸਤੀ ਦੇਵੇ ਬਾਈ। ਆਉਂਦੀ ਵੀਰ ਚ ਕਮਿੰਗ ਸੂਨ ਆਪਾਂ ਬੱਚਾ ਦਿਖਾਵਾਂਗੇ, ਪਰ ਹਜੇ ਦਿਨ ਪਏ ਆ ਨਾ ਹਜੇ ਵੇਚਣਾ, ਹਜੇ ਨਾਟ ਫਾਰ ਸੇਲ ਆ।
ਠੀਕ ਹੈ, ਓਕੇ। ਸੋ ਉਹ ਹਜੇ ਦੋਸਤੋ ਦਿਖਾਉਣੀ ਹੈ ਜਦੋਂ ਪੂਰੀ ਤਿਆਰ ਹੋਈ। ਸੋ ਅੱਜ ਦੀ ਵੀਡੀਓ ਦੇ ਵਿੱਚ ਫਿਲਹਾਲ ਉਹ ਤਿੰਨ ਹੀ ਵਹਿੜਾਂ ਸੀ, ਬਾਕੀ ਤੁਹਾਨੂੰ ਪਸ਼ੂ ਸ਼ੌਂਕੀਆ ਦਿਖਾਤੇ। ਧੰਨਵਾਦ ਦੋਸਤੋ ਵੀਡੀਓ ਦੇਖਣ ਵਾਸਤੇ।